ਸ਼ਿਵਾ ਇਨਕਲੇਵ ਆ, ਜਿਹੜੀ ਕਿ ਨਗਰ ਕੌਂਸਲ ਦਾ ਪਾਰਟ ਆ। ਇੱਥੋਂ ਦੇ ਲੋਕ ਵੀ ਬਾਘੇ ਪੁਰਾਣੇ ਦੇ ਟੈਕਸ ਪੇਅਰ ਨੇ। ਹਾਲਾਂਕਿ ਜਿਹੜੇ ਸ਼ਿਵਾ ਇਨਕਲੇਵ ਦੇ ਬੰਦੇ ਨੇ, ਉਹ ਤਾਂ ਸਾਡੇ ਇੰਡਸਟਰੀਲਿਸਟ ਨੇ, ਸਾਡੇ ਵਪਾਰੀ ਨੇ। ਤੇ ਜੇ ਮੈਂ ਇਹ ਕਹਾਂ ਵੀ ਜਿੰਨੀ ਸਾਡੀ ਨਗਰ ਕੌਂਸਲ ਦੀ ਆਮਦਨ ਆ, ਉਹਦਾ ਨੱਬੇ ਪਰਸੈਂਟ ਜਿਹੜਾ ਹਿੱਸਾ ਏ, ਉਹ ਸਿਰਫ ਇਹ ਸ਼ਿਵਾ ਇਨਕਲੇਵ ਦੇ ਵਿੱਚੋਂ ਕਲੈਕਸ਼ਨ ਹੁੰਦੀ ਆ, ਕਿਉਂਕਿ ਇਹਨਾਂ ਦੇ ਬਿਜ਼ਨਸ ਨੇ, ਇਹ ਸਾਰੇ ਟੈਕਸ ਪੇਅਰ ਨੇ ਜਿਹੜਾ ਸਰਕਾਰ ਨੂੰ ਪੈਸਾ ਦਿੰਦੇ ਨੇ। ਤਾਂ ਅਸੀਂ ਚਾਹੁੰਦੇ ਸੀ ਵੀ ਅਸੀਂ ਜਿੱਥੇ ਬਾਕੀ ਕੰਮ ਕਰਦੇ ਆ, ਅਸੀਂ ਇਹ ਵੀ ਦੋ ਜਗ੍ਹਾ ਨੇ ਜਿਹੜੀਆਂ ਸ਼ਿਵਾ ਇਨਕਲੇਵ ਤੇ ਇਹਨਾਂ ਨੂੰ ਵੀ ਅੰਡਰ ਨਗਰ ਕੌਂਸਲ ਅਸੀਂ ਲੈ ਕੇ ਆਈਏ, ਤਾਂ ਉਹ ਅਸੀਂ ਲੈ ਕੇ ਆਏ ਆ। ਤਾਂ ਇਹਨੇ ਸਾਰੇ ਜਿੰਨੇ ਵੀ ਲੋਕ ਨੇ, ਇਹਨਾਂ ਸਾਰਿਆਂ ਦੀ ਡਿਮਾਂਡ ਸੀਗੀ ਵੀ ਜਿਹੜੀ ਇਹ ਸ਼ਿਵਾ ਇਨਕਲੇਵ ਆ, ਇਹਦੇ ਵਿੱਚ ਜਿੰਨੇ ਵੀ ਰਸਤੇ ਨੇ, ਉਹ ਸਾਰੇ ਰਸਤਿਆਂ ਦਾ ਕੰਮ ਹੋਵੇ, ਉੱਥੇ ਵਧੀਆ ਸੋਹਣੀ ਇੰਟਰਲੋਕ ਟਾਇਲ ਲੱਗੇ, ਤਾਂ ਕਿ ਜਿਹੜੀ ਸਾਡੀ ਇਹ ਕਲੋਨੀ ਆ, ਇਹ ਇਹਦੀ ਖੂਬਸੂਰਤੀ ਵਧੇ, ਇਹਦੀ ਦਿੱਖ ਹੋਰ ਜ਼ਿਆਦਾ ਸੋਹਣੀ ਹੋਵੇ। ਤਾਂ ਅਸੀਂ ਪਿਛਲੇ ਦਿਨੀ, ਇਹ ਤੋਂ ਪਹਿਲਾਂ ਇੱਥੇ ਇੱਕ ਪਾਈਪਲਾਈਨ ਦੀ ਸਮੱਸਿਆ ਸੀਗੀ, ਅਸੀਂ ਇਹ ਪਾਈਪਲਾਈਨ ਵੀ ਪਾਈ ਆ, ਉਹਦਾ ਵੀ ਸਾਡਾ ਕਾਫੀ ਵੱਡਾ ਪ੍ਰੋਜੈਕਟ ਸੀਗਾ, ਉਹਦਾ ਉਦਘਾਟਨ ਕੀਤਾ ਸੀਗਾ। ਚਾਲੀ ਲੱਖ ਰੁਪਏ ਦਾ ਪ੍ਰੋਜੈਕਟ ਸੀ ਸਾਡਾ ਉਹ। ਇਸੇ ਤਰ੍ਹਾਂ ਹੀ ਹੁਣ ਵੀ ਇਹ ਛਿਆਹਠ ਲੱਖ ਦਾ ਸਾਡਾ ਟੋਟਲ ਐਸਟੀਮੇਟ ਬਣਿਆ ਸੀਗਾ, ਛਿਆਹਠ ਲੱਖ ਤੋਂ ਥੋੜ੍ਹਾ ਜਿਹਾ ਜ਼ਿਆਦਾ ਸੀ, ਛਿਆਹਠ ਸਤਾਹਠ ਲੱਖ ਦੇ ਅਪਰੋਕਸੀਮੇਟ ਸੀਗਾ। ਪਰ ਜਿਵੇਂ ਮੈਂ ਤੁਹਾਨੂੰ ਹਮੇਸ਼ਾ ਦੱਸਦਾ ਹੁੰਦਾ ਕਿ ਜਿਹੜੇ ਜਦੋਂ ਹੀ ਅਸੀਂ ਬਾਘੇ ਪੁਰਾਣੇ ਦੇ ਵਿੱਚ ਕੋਈ ਵੀ ਟੈਂਡਰ ਦਿੰਦੇ ਹਾਂ, ਅਸੀਂ ਹਰ ਵਾਰ ਕੰਪੀਟੀਸ਼ਨ 'ਚ ਜਾਂਦੇ ਹਾਂ। ਜਦੋਂ ਹੀ ਅਸੀਂ ਕੰਪੀਟੀਸ਼ਨ ਦੇ ਵਿੱਚ ਜਾਂਦੇ ਹਾਂ, ਤਾਂ ਜਿਹੜਾ ਉਹਦੇ 'ਤੇ ਲੈਸ ਦੇ ਵਿੱਚ ਸਾਡੇ ਟੈਂਡਰ ਜਾਂਦੇ ਨੇ। ਤਾਂ ਮੈਨੂੰ ਲੱਗਦਾ ਸਾਡਾ ਬਾਘੇ ਪੁਰਾਣੇ ਦਾ ਕੋਈ ਵੀ ਇਹੋ ਜਿਹਾ ਟੈਂਡਰ ਨਹੀਂ ਗਾ ਜਿਹੜਾ ਕੋਈ ਪੰਦਰਾਂ ਪਰਸੈਂਟ, ਕੋਈ ਵੀਹ ਪਰਸੈਂਟ, ਕੋਈ ਪੱਚੀ ਪਰਸੈਂਟ ਲੈਸ 'ਚ ਨਾ ਗਿਆ ਹੋਵੇ। ਲੈਸ ਦਾ ਮਤਲਬ ਹੁੰਦਾ ਵੀ ਜੇਕਰ ਸਾਡੇ ਅਧਿਕਾਰੀਆਂ ਨੇ ਜੇ ਇਹ ਸਾਰੇ ਕੰਮ ਦਾ ਛਿਆਹਠ ਸਤਾਹਠ ਲੱਖ ਰੁਪਈਆ ਐਸਟੀਮੇਟ ਲਾਇਆ, ਤਾਂ ਜਿਹੜਾ ਬੰਦਾ ਇਹ ਕੰਮ ਕਰਨ ਦਾ ਠੇਕਾ ਲਊਗਾ, ਉਹਨੇ ਕਿਹਾ ਵੀ ਮੈਂ ਇਹ ਕੰਮ ਘੱਟ ਪੈਸਿਆਂ 'ਚ ਕਰ ਦੂੰਗਾ। ਤਾਂ ਇਹ ਵੀ ਸਾਡਾ ਟੈਂਡਰ ਲਗਭਗ ਸਤਾਰਾਂ ਪਰਸੈਂਟ ਲੈਸ 'ਤੇ ਗਿਆ, ਜਿਹੜੀ ਕਿ ਸਾਡੇ ਵਾਸਤੇ ਬਹੁਤ ਵੱਡੀ ਗੱਲ ਆ। ਜੇ ਮੈਂ ਇਹ ਕਹਤਾ ਵੀ ਸਾਡੀ ਸਿੱਧੇ ਰੂਪ 'ਚ ਸੇਵਿੰਗ ਹੋਈ ਆ, ਤਾਂ ਸਾਡੇ ਵੱਲੋਂ ਛਿਆਹਠ ਲੱਖ ਦਾ ਸੀਗਾ, ਬਟ ਇਹ ਕੰਮ ਹੋਊਗਾ ਚੁਰੰਜਾ ਲੱਖ ਦੇ ਵਿੱਚ। ਜਿਹੜੇ ਠੇਕੇਦਾਰ ਸਾਹਿਬ ਨੇ, ਉਹ ਸਾਡਾ ਕੰਮ ਚੁਰੰਜਾ ਲੱਖ ਦੇ ਵਿੱਚ ਕਰਨਗੇ। ਤਾਂ ਜਿਹੜਾ ਉਹ ਦਸ ਬਾਰਾਂ ਲੱਖ ਰੁਪਏ ਉੱਪਰ ਵਾਲਾ, ਤਾਂ ਉਹ ਸਾਡੀ ਨਗਰ ਕੌਂਸਲ ਦੀ ਸੇਵਿੰਗ ਹੋ ਜੂ। ਉਹੀ ਦਸ ਬਾਰਾਂ ਲੱਖ ਰੁਪਏ ਅਸੀਂ ਹੋਰ ਕਿਤੇ ਲਾਵਾਂਗੇ। ਤਾਂ ਉਹ ਜਿੰਨੇ ਇਸ ਸ਼ਿਵਾ ਇਨਕਲੇਵ ਦੇ ਵਿੱਚ ਜਿੰਨੀਆਂ ਸਾਰੀਆਂ ਗਲੀਆਂ ਨੇ, ਜਿੰਨੇ ਆਸੇ-ਪਾਸੇ ਕਲੋਨੀ ਦੇ ਵਿੱਚ ਦੀ ਜਿੰਨੇ ਵੀ ਜਗ੍ਹਾ ਨੇ, ਰਸਤੇ ਨੇ, ਉਹ ਸਾਰੇ ਦੇ ਸਾਰੇ ਇੰਟਰਲੋਕ ਟਾਇਲ ਦੇ ਨਾਲ ਵਧੀਆ ਤਰੀਕੇ ਨਾਲ ਪੱਕੇ। ਅਸੀਂ ਪੈਸੇ ਵਧਾਏ ਨੇ, ਜਿਹੜਾ ਸਟੇਡੀਅਮ ਚੱਲਦਾ ਸੀਗਾ ਉਹਦੇ ਦੁਬਾਰਾ ਕੰਮ ਚੱਲੂਗਾ। ਫਿਰ ਜਿਹੜਾ ਇੱਕ ਪਾਰਕ ਸੀਗਾ ਜਿਹੜਾ ਮੈਂ ਤੁਹਾਨੂੰ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਇਹ ਵਾਅਦਾ ਕੀਤਾ ਸੀ ਵੀ ਮੈਂ ਇੱਕ ਮਹੀਨੇ 'ਚ ਤੁਹਾਨੂੰ ਪਾਰਕ ਦੇ ਦੂੰਗਾ, ਉਹ 'ਚ ਸ਼ਹਿਰ ਨਿਵਾਸੀ ਬੜੇ ਖੁਸ਼ ਹੋਏ ਸੀਗੇ। ਪਰ ਮੈਂ ਹੁਣ ਮੈਂ ਕੋਈ ਪੋਲੀਟੀਕਲ ਗੱਲ ਕਰਨੀ ਤਾਂ ਨਹੀਂ ਚਾਹੁੰਦਾ ਸੀ, ਪਰ ਮੈਨੂੰ ਸੱਚ ਦੱਸਣਾ ਪੈਂਦਾ। ਤਾਂ ਜਿਹੜੇ ਸਾਡੇ ਪੁਰਾਣੇ ਚੇਅਰਮੈਨ ਸੀਗੇ, ਆਪਣੇ ਬਲਾਕ ਚੇਅਰਮੈਨ ਗੁਰਚਰਨ ਚੀਦਾ, ਤਾਂ ਉਹਨਾਂ ਨੇ ਇੱਕ ਕੰਪਲੇਂਟ ਪਾ ਕੇ ਉਹ ਕੰਮ ਰੋਕ ਦਿੱਤਾ ਸੀਗਾ ਸਾਡਾ। ਕੰਪਲੇਂਟ ਉਹਨਾਂ ਦੀ ਇਹ ਸੀ, ਕਹਿੰਦੇ ਵੀ ਜਿਹੜਾ ਇਹ ਪਾਰਕ ਆ, ਇਹ ਜਿਹੜੀ ਜਗ੍ਹਾ ਏ, ਕਹਿੰਦੇ ਇਹ ਬਲਾਕ ਦੀ ਜਗ੍ਹਾ ਹੈ, ਜੇ ਤੁਸੀਂ ਪਾਰਕ ਬਣਾ ਦੋਗੇ ਤਾਂ ਪਾਰਕ ਤੁਸੀਂ ਸ਼ਹਿਰ ਵਾਸੀਆਂ ਵਾਸਤੇ ਖੋਲ੍ਹ ਦਿਓਗੇ। ਤੇ ਮੈਂ ਉਹਨਾਂ ਨਾਲ ਫੋਨ ਤੇ ਇਹੀ ਗੱਲ ਕੀਤੀ, ਮੈਂ ਕਿਹਾ ਯਾਰ ਜਗ੍ਹਾ ਜਗ੍ਹਾ ਹੁੰਦੀ ਆ, ਜੇ ਇਹ ਜਗ੍ਹਾ ਪਈ ਆ, ਇੱਥੇ ਅੱਛੇ ਦਰਖਤ ਲੱਗੇ ਨੇ, ਤੇ ਜੇ ਚਾਹੇ ਸ਼ਹਿਰ ਨਿਵਾਸੀ, ਚਾਹੇ ਪਿੰਡ ਵਾਸੀ, ਚਾਹੇ ਬਲਾਕ ਦੇ ਅਫਸਰ, ਚਾਹੇ ਅਸੀਂ ਕੋਈ ਵੀ, ਚਾਹੇ ਜੇ ਅਸੀਂ ਕੋਈ ਪ੍ਰੋਗਰਾਮ ਕਰਨਾ ਹੈ ਤਾਂ ਸਾਡੇ ਹਿਸਾਬ ਨਾਲ ਤਾਂ ਹੋ ਜਾਣਾ ਚਾਹੀਦਾ। ਪਰ ਉਹਨਾਂ ਦਾ ਕੋਈ ਪੋਲੀਟੀਕਲ ਮੋਟਿਵ ਸੀ, ਉਹ ਚਾਹੁੰਦੇ ਸੀਗੇ ਵੀ ਜੇਕਰ ਆਮ ਆਦਮੀ ਪਾਰਟੀ ਨੇ ਇਹ ਪਾਰਕ ਬਣਾਤਾ, ਜਿਹੜਾ ਕਿ ਸ਼ਹਿਰ ਦੀ ਪਿਛਲੇ ਲੰਬੇ ਸਮੇਂ ਦੀ ਡਿਮਾਂਡ ਆ ਵੀ ਸਾਡੇ ਕੋਲ ਕੋਈ ਕਾਮਨ ਪਾਰਕ ਹੈ ਨਹੀਂਗਾ, ਵੀ ਜੇ ਬਣ ਜਾਊਗਾ ਤਾਂ ਇਹਨਾਂ ਦੀ ਵੈਸੇ ਬੱਲੇ ਬੱਲੇ ਹੋ ਜੂ। ਤਾਂ ਉਹਨਾਂ ਨੇ ਉਹਦੇ ਕਾਫੀ ਜ਼ੋਰ ਜ਼ੋਰ ਲਾਇਆ, ਉਹ ਗਏ ਨੇ, ਪਰ ਹੁਣ ਅਸੀਂ ਉਹ ਕਲੀਅਰ ਕਰ ਲਿਆ। ਹੁਣ ਦੁਬਾਰਾ ਅਸੀਂ ਉਹਦਾ ਲਗਭਗ ਸਾਡਾ ਇੱਕ ਡੇਢ ਮਹੀਨਾ ਕੰਮ ਪਿਆ ਰਿਹਾ। ਹਾਲਾਂਕਿ ਅਸੀਂ ਪੰਦਰਾਂ ਵੀਹ ਲੱਖ ਰੁਪਈਆ ਦੇਤਾ ਸੀਗਾ, ਜਿਹੜੇ ਮੇਰੇ ਨੂੰ ਐਮ ਐਲ ਏ ਕੋਟੇ ਚੋਂ ਪੈਸੇ ਆਏ ਸੀ, ਮੈਂ ਉਹਦੇ ਵਿੱਚੋਂ ਉਹਨੂੰ ਪੈਸੇ ਦਿੱਤੇ ਸੀਗੇ। ਤਾਂ ਉਹਦੇ ਵਿੱਚੋਂ ਟੈਂਡਰ ਵੀ ਹੋਇਆ, ਸਭ ਕੁਝ ਹੋ ਗਿਆ, ਪਰ ਕੰਮ ਵੀ ਚੱਲ ਪਿਆ ਸੀ। ਸੱਤਰ ਪਰਸੈਂਟ ਸਾਡਾ ਕੰਮ ਕੰਪਲੀਟ ਆ, ਵੀਹ ਤੀਹ ਪਰਸੈਂਟ ਕੰਮ ਸਾਡਾ ਪੈਂਡਿੰਗ ਹੋ ਗਿਆ ਸੀਗਾ। ਤਾਂ ਹੁਣ ਅਸੀਂ ਬੜੀ ਜਲਦੀ ਉਹ ਕਰਕੇ ਤੇ ਉਹ ਓਪਨ ਕਰ ਦਾਂਗੇ। ਤੇ ਮੈਂ ਇੱਕ ਇਹ ਸੁਨੇਹਾ ਵੀ ਦਿੰਦਾ ਕਿ ਚਾਹੇ ਕੋਈ ਸ਼ਹਿਰ ਦੀ ਪ੍ਰਾਪਰਟੀ ਹੋਵੇ, ਚਾਹੇ ਕੋਈ ਪਿੰਡ ਦੀ ਹੋਵੇ, ਜਗ੍ਹਾ ਕੋਈ ਕਿਤੇ ਪੱਟ ਕੇ ਨਹੀਂ ਲੈ ਕੇ ਜਾ ਸਕਦਾ, ਉਹ ਇੱਥੇ ਹੀ ਰਹਿਣੀ ਆ, ਉਹ ਜਗ੍ਹਾ ਇੱਥੇ ਹੀ ਰਹਿਣੀ ਆ, ਬਲਾਕ ਦੀ ਹੋਈ ਮਲਕੀਅਤ ਆ। ਬਾਕੀ ਜਿਹੜੀ ਜਗ੍ਹਾ ਜ਼ਿਆਦਾ ਏ ਉਹ ਮੈਨੂੰ ਲੱਗਦਾ ਦੋ ਤਿੰਨ ਏਕੜ ਆ ਜਿਹੜੀ, ਇਹ ਅਸੀਂ ਸਿਰਫ ਵਰਤ ਰਹੇ ਹਾਂ ਇੱਕ ਕਨਾਲ, ਇੱਕ ਡੇਢ ਕਨਾਲ ਹੀ ਵਰਤ ਰਹੇ ਹਾਂ। ਬਾਕੀ ਜਿਹੜੀ ਜਿੰਨੀ ਦੀ ਜਿੰਨੀ ਨੱਬੇ ਪਰਸੈਂਟ ਜਿਹੜੀ ਜਗ੍ਹਾ ਏ, ਉਹਦੇ 'ਚ ਅਸੀਂ ਬਲਾਕ ਵਾਸਤੇ ਵਰਤਾਂਗੇ, ਉਹ ਅਸੀਂ ਕਿਸੇ ਨੂੰ ਨਹੀਂ ਦੇ ਰਹੇ। ਇਹ ਵੀ ਪਾਰਕ ਅਸੀਂ ਪ੍ਰਾਈਵੇਟ ਬੰਦੇ ਨੂੰ ਨਹੀਂ ਦੇ ਰਹੇ, ਇਹ ਅਸੀਂ ਲੋਕਾਂ ਨੂੰ ਦੇ ਰਹੇ ਹਾਂ। ਮੇਰੇ ਵਾਸਤੇ ਤਾਂ ਲੋਕ ਸਾਰੇ ਬਰਾਬਰ ਨੇ। ਹਾਂ, ਕੋਈ ਕਾਂਗਰਸੀ ਵਾਸਤੇ ਸ਼ਹਿਰੀ ਅੱਡ ਹੋਣਗੇ, ਪਿੰਡ ਵਾਲੇ ਅੱਡ ਹੋਣਗੇ, ਪਰ ਮੈਨੂੰ ਸਾਂਝੇ ਨੇ, ਮੈਂ ਐਮ ਐਲ ਏ ਹਾਂ, ਤਾਂ ਅਸੀਂ ਉਹ ਕੰਮ ਕੰਪਲੀਟ ਕਰਾਵਾਂਗੇ।
ਸਭ ਤੋਂ ਪਹਿਲਾਂ ਤਾਂ ਜੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਬਹੁਤ ਚਿਰ ਤੋਂ ਡਿਮਾਂਡ ਸੀਗੀ ਇਹ ਵੀ ਕਲੋਨੀ ਨੂੰ ਬਣੀ ਨੂੰ ਪੰਦਰਾਂ ਸਾਲ ਹੋ ਗਏ ਤਕਰੀਬਨ, ਤੇ ਸੜਕਾਂ ਟੁੱਟ ਗਈਆਂ ਸੀਗੀਆਂ, ਤੇ ਅਸੀਂ ਕਾਫੀ ਟਾਈਮ ਤੋਂ ਇਸ ਚੀਜ਼ ਦੇ ਸੀਗੇ ਵੀ ਸਾਡੀ ਸੜਕਾਂ ਬਣ ਜਾਣ। ਐਮਐਲਏ ਸਾਹਿਬ ਕੋਲ ਗਏ ਅਸੀਂ, ਦੋ ਤਿੰਨ ਵਾਰੀ ਮੀਟਿੰਗ ਕੀਤੀ, ਇਹਨਾਂ ਨੇ ਸਾਨੂੰ ਵਧੀਆ ਰਿਸਪੌਂਸ ਦਿੱਤਾ, ਤੇ ਹੁਣ ਮਹੀਨਾ ਪਹਿਲਾਂ ਇਹਨਾਂ ਨੇ ਸਾਡਾ ਇਹ ਪ੍ਰੋਜੈਕਟ ਮਨਜ਼ੂਰ ਕਰਵਾ ਲਿਆ, ਤੇ ਅੱਜ ਉਸ ਦਾ ਉਦਘਾਟਨ ਕਰਨ ਐਮਐਲਏ ਸਾਹਿਬ ਵੀ ਆਏ ਹੈ, ਪ੍ਰਧਾਨ ਜੀ ਸਾਡੇ ਨਗਰ ਕੌਂਸਲ ਦੇ, ਸਾਡੇ ਭਾਬੀ ਜੀ ਸੋਨੀਆ ਗੁਪਤਾ ਜੀ, ਪਵਨ ਜੀ, ਸਾਡੇ ਐਮਸੀ ਸਾਹਿਬਾਨ, ਰਿੰਪੀ ਮਿੱਤਲ ਜੀ ਚੇਅਰਮੈਨ, ਸਾਡੀ ਕਲੋਨੀ ਦੇ ਜਿੰਨੇ ਵਸਿੰਦੇ ਆ ਸਾਰੇ ਅਸੀਂ ਇੱਥੇ ਹਾਜ਼ਰ ਹੈ। ਤੇ ਸਾਨੂੰ ਖੁਸ਼ੀ ਹੈ ਵੀ ਸਾਡੀ ਜਿਹੜੀ ਸੜਕਾਂ ਹੈ ਇਹ ਬਣ ਰਹੀਆਂ, ਇਹਦੇ ਨਾਲ ਕਲੋਨੀ ਦੀ ਰੂਪਰੇਖਾ ਬਦਲੂਗੀ।
ਨਾਲ ਹੀ ਨੇ ਸਾਰੇ ਅੱਜ ਜਿੰਨੇ ਬੈਠੇ ਨੇ। ਮਤਲਬ ਮੈਂ ਤਾਂ ਕਦੇ ਇਹੋ ਜਿਹਾ ਫਰਕ ਫੁਰਕ ਕੀਤਾ ਨਹੀਂ ਆ ਕਿਹੜਾ ਮੇਰੇ ਨਾਲ ਆ, ਕਿਹੜਾ ਉਲਟਾ। ਤੇ ਪਰ ਸਾਡੇ ਕੋਲ ਸਾਰੇ ਬਾਲੀ ਹੋਈ ਨੇ, ਸਾਡੇ ਇਹ ਸਾਡੇ ਸਾਰੇ ਇੱਕੋ ਜਿਹੇ ਨੇ। ਮੈਂ ਤਾਂ ਉਹਨਾਂ ਨੂੰ ਇਹ ਜ਼ਰੂਰ ਸਾਰਿਆਂ ਨੂੰ ਬੇਨਤੀ ਕਰਦਾ ਹੁੰਦਾ ਕਿ ਤੁਸੀਂ ਤਾਂ ਸਿਆਣੇ ਬੰਦੇ ਹੋ, ਸਮਝਦਾਰ ਬੰਦੇ ਹੋ, ਤੁਹਾਨੂੰ ਪਤਾ ਜਦੋਂ ਜਿੱਧਰ ਤੁਸੀਂ ਤੁਰੇ ਫਿਰਦੇ ਹੋ, ਜਿਹੜਾ ਰਾਹ ਕਿਤੇ ਪਹੁੰਚਣਾ ਹੀ ਨਹੀਂਗਾ, ਫਿਰ ਉਧਰ ਜਾਣ ਦਾ ਕੀ ਫਾਇਦਾ। ਤੇ ਮੈਂ ਤਾਂ ਜੇ ਤੁਸੀਂ ਹੁਣ ਗੱਲ ਛੇੜੀ ਆ ਤਾਂ ਮੈਂ ਤਾਂ ਉਹਨਾਂ ਨੂੰ ਕਹਿਣਾ ਭਾਈ ਆ ਜਾਓ। ਉਹ ਹਾਲਾਂਕਿ ਜਦੋਂ ਕੰਮ ਕਰਾਉਣਾ ਸੀਗਾ, ਇਹ ਕੰਮ ਸੀ, ਉਦੋਂ ਮੇਰੇ ਕੋਲ ਦੋ ਵਾਰ ਘਰੇ ਵੀ ਆਏ ਉਹ ਉਹ ਤਾਂ ਕਹਿੰਦੇ ਅਸੀਂ ਪਾਰਟੀ ਬਾਈ ਤੋਂ ਪਾਸੇ ਉੱਠ ਕੇ ਆਏ ਆ, ਪਰ ਅੱਜ ਕੋਈ ਜ਼ਰੂਰੀ ਕੰਮ ਪੈ ਗਿਆ ਉਹਨਾਂ ਨੂੰ, ਅੱਜ ਵੀ ਆਉਣਾ ਸੀਗਾ ਤੇ ਮੈਨੂੰ ਦੱਸਿਆ ਕੋਈ ਜ਼ਿਆਦਾ ਅਰਜੈਂਟ ਕੰਮ ਸੀਗਾ। ਤੇ ਚਲੋ ਹੋਰ ਕੰਮ ਕਈ ਵਾਰ ਬੰਦੇ ਨੂੰ ਜ਼ਿਆਦਾ ਜ਼ਰੂਰੀ ਹੁੰਦੇ ਨੇ, ਤਾਂ ਅੱਜ ਨਹੀਂ ਆਏ। ਤਾਂ ਮੈਂ ਤਾਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਮੈਂ ਤੁਹਾਨੂੰ ਵੀ ਸਾਰੇ ਪੱਤਰਕਾਰਾਂ ਨੂੰ ਕਹਿੰਦਾ, ਪਰ ਤੁਸੀਂ ਤਾਂ ਨਾਲ ਹੀ ਹੋ, ਮੇਰੇ ਨਾਲ ਹੀ ਜੁਆਇਨ ਹੀ ਹੋ, ਤਾਂ ਕੋਈ ਚੱਕਰ। ਸਾਡੇ ਕੋਲ ਬਜਟ ਆਈ ਜਾਂਦੇ ਆ, ਅਸੀਂ ਸਾਰਿਆਂ ਨੂੰ ਇਨਕਲੂਡ ਕਰੀ ਜਾਂਦੇ ਆ, ਸਾਰਿਆਂ ਨੂੰ ਐਡ ਕਰੀ ਜਾਂਦੇ ਆ। ਜਿੱਥੇ ਜਿੱਥੇ ਵਸੋਂ ਹੋਈ ਜਾਂਦੀ ਆ, ਜਿੱਥੇ ਜਿੱਥੇ ਵਸੋਂ ਹੋਊਗੀ, ਅਸੀਂ ਨਾਲ ਦੀ ਨਾਲ ਉੱਥੇ ਸਾਰੇ ਕੰਮ ਨੇ ਜਿਹੜੇ ਜਿਹੜੀਆਂ ਜਿਹੜੀਆਂ ਸਾਡੀਆਂ ਰਿਸਪੌਂਸਿਬਿਲਟੀਜ਼ ਨੇ ਨਗਰ ਕੌਂਸਲ ਦੀਆਂ, ਚਾਹੇ ਉਹ ਰੋਡ ਹੋਵੇ, ਸੜਕਾਂ ਹੋਣ, ਸੀਵਰੇਜ ਹੋਣ, ਜੋ ਮਰਜ਼ੀ ਹੋਵੇ, ਅਸੀਂ ਵਨ ਬਾਏ ਵਨ ਸਾਰੇ ਕੰਪਲੀਟ ਕਰਦੇ ਜਾਵਾਂਗੇ।
ਸਾਈਡਾਂ ਵਾਲਾ ਹੋਣਾ ਅੱਛਾ, ਬਾਕੀ ਆਸੇ ਪਾਸੇ ਸਾਰੀਆਂ ਗਲੀਆਂ, ਫਿਰ ਇੱਕ ਵਿਚਾਲੇ ਵਾਲੀ ਰਹਿ ਗਈ।
ਮੇਨ ਤਾਂ ਰੱਖੀ ਜਦੋਂ ਪ੍ਰਧਾਨ ਜੀ ਆਉਣਗੇ ਨਾ, ਉਹ ਕਹਿੰਦੇ ਨਵੀਂ ਉਦੋਂ ਬਣਾਵਾਂਗੇ।
ਜਦੋਂ ਇਹ ਰਹਿਣ ਲੱਗ
ਹਾਂਜੀ।
ਬਰਫੀ ਦਾ ਡੱਬਾ ਓਮ ਪ੍ਰਕਾਸ਼, ਬਰਫੀ ਦਾ ਡੱਬਾ ਓਮ ਪ੍ਰਕਾਸ਼।
ਉਹਨਾਂ ਚ ਖੜੇ ਰਹਿਣਗੇ ਬਾਹਰ।
शतमिन्नु शरदो भवन्ति देवाजत्रानुशकराजरसं तनून्नाम पुत्रासो यत्र पितरो भवन्ति मानो मध्या रीरिगतायुर्गन्तो अदितिर्दौरैतिरन्तरिक्षमत्रिर्माता स पिता सप्त्रः विश्वे देवादितिः पञ्चजना अदितिर्जातमतिर्जनित्वं यतो यतः समीहसे ततो नो अभयम्। ॐ विश्वकर्मणः समवर्तताग्रे तस्य।